ਨਾਭਾ ਸ਼ਹਿਰ ਦੇ ਹੀਰਾ ਮਹਿਲ ਦੇ ਵਿੱਚ ਪਹੁੰਚੇ ਡੇਰਾ ਬਿਆਸ ਮੁਖੀ ਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ। ਸੰਗਤਾਂ ਨੇ ਬਾਬਾ ਜੀ ਦਾ ਕੀਤਾ ਹੱਥ ਜੋੜ ਕੇ ਭਰਵਾਂ ਸਵਾਗਤ। ਇਸ ਮੌਕੇ ਤੇ ਨਾਭਾ ਸ਼ਹਿਰ ਦੇ ਐਮਐਲਏ ਦੇਵ ਮਾਨ ਨੇ ਕੀ ਕਿਹਾ, ਆਓ ਸੁਣਦੇ ਹਾਂ। ਰਿਆਸਤੀ ਸ਼ਹਿਰ ਨਾਭਾ ਵਿਖੇ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਅਤੇ ਬਾਬਾ ਜਸਦੀਪ ਸਿੰਘ ਗਿੱਲ ਨਾਭਾ ਦੇ ਡੇਰਾ ਬਿਆਸ ਵਿਖੇ ਪਹੁੰਚੇ ਅਤੇ ਉਹਨਾਂ ਨੇ ਸੰਗਤਾਂ ਨੂੰ ਦਰਸ਼ਨ ਦੇਣ ਤੋਂ ਬਾਅਦ ਨਾਭਾ ਦੇ ਇਤਿਹਾਸਕ ਹੀਰਾ ਮਹਿਲ ਵਿਖੇ ਰਾਣੀ ਪ੍ਰੀਤੀ ਸਿੰਘ ਵੰਸ਼ਜ ਮਹਾਰਾਜਾ ਹੀਰਾ ਸਿੰਘ ਦੇ ਮਹਿਲ ਵਿਖੇ ਵੀ ਪਹੁੰਚੇ। ਉਹਨਾਂ ਨੇ ਮਹਿਲ ਦਾ ਦੌਰਾ ਵੀ ਕੀਤਾ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀਰਾ ਮਹਿਲ ਵਿੱਚ ਕਰੀਬ 2 ਘੰਟੇ ਰਹੇ। ਇਸ ਮੌਕੇ ਤੇ ਨਾਭਾ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਇਸ ਮੌਕੇ ਤੇ ਰਾਣੀ ਪ੍ਰੀਤੀ ਸਿੰਘ ਅਤੇ ਵਿਧਾਇਕ ਦੇਵ ਮਾਨ ਨੇ ਕਿਹਾ ਕਿ ਅੱਜ ਭਾਗਾਂ ਵਾਲਾ ਦਿਨ ਹੈ ਕਿ ਪਹਿਲੀ ਵਾਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਨਾਭਾ ਵਿਖੇ ਪਹੁੰਚੇ ਹਨ ਤੇ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ।
ਰਿਕੁਐਸਟ ਕਰ ਰਿਹਾ ਸੀਗਾ ਬਾਬਾ ਜੀ ਨੂੰ, ਪਿਛਲੇ ਤਕਰੀਬਨ 1 ਸਾਲ ਤੋਂ ਲੱਗਿਆ ਹੋਇਆ ਸੀਗਾ ਔਰ ਅੱਜ ਬਾਬਾ ਜੀ ਨੇ ਬੇਨਤੀ ਪ੍ਰਵਾਨ ਕੀਤੀ ਹੈ। ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਸਾਹਿਬ ਔਰ ਬਾਬਾ ਜਸਦੀਪ ਸਿੰਘ ਗਿੱਲ ਸਾਹਿਬ ਸਪੈਸ਼ਲ ਤੌਰ ਤੇ ਨਾਭਾ ਦੀ ਸੰਗਤ ਇਹਨਾਂ ਨੇ ਬੜੀ ਕਿਰਪਾ ਕੀਤੀ ਹੈ, ਸਤਸੰਗ ਕਰ ਗਏ ਨੇ, ਸਭ ਨੂੰ ਦਰਸ਼ਨ ਦਿੱਤੇ ਨੇ। ਉਸ ਤੋਂ ਬਾਅਦ ਹੀਰਾ ਮਹਿਲ ਦੇਖਣ ਦੀ ਬਹੁਤ ਤਮੰਨਾ ਸੀ ਕਿਉਂਕਿ ਹਿਸਟਰੀ ਨਾਲ ਜੁੜੇ ਹੋਏ ਨੇ ਜੀ। ਲੰਮੇ ਸਮੇਂ ਤੋਂ ਜਦੋਂ ਵੀ ਮਿਲਦਾ ਸੀਗਾ ਤਾਂ ਮੈਂ ਨਾਭਾ ਹਿਸਟਰੀ ਦੀ ਗੱਲ ਕਰਦਾ ਸੀ। ਅੱਜ ਉਹ ਦਿਨ ਆਇਆ ਕਿ ਉਹਨਾਂ ਦੇ ਅੰਦਰ ਕਿਉਰਿਓਸਿਟੀ ਸੀ ਕਿ ਮੈਂ ਜ਼ਰੂਰ ਹੀਰਾ ਮਹਿਲ ਦੇਖਣਾ। ਕਾਫੀ 1.5-2 ਘੰਟੇ ਹੀਰਾ ਮਹਿਲ ਦੇ ਵਿੱਚ ਲਾ ਕੇ ਗਏ ਨੇ, ਖਾਣਾ ਖਾ ਕੇ ਗਏ ਨੇ ਔਰ ਨਾਭਾ ਦੀ ਸਮੂਹ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਕਿ ਸਭ ਦੀਆਂ ਅਰਦਾਸਾਂ ਦੁਆਵਾਂ ਨੇ ਕੰਮ ਕੀਤਾ। ਅੱਜ ਬਾਬਾ ਜੀ ਵਿਸ਼ੇਸ਼ ਤੌਰ ਤੇ ਨਾਭਾ ਦੀ ਸੰਗਤ ਨੂੰ ਦਰਸ਼ਨ ਦੇ ਕੇ ਗਏ ਆ। ਸੱਚੇ ਪਾਤਸ਼ਾਹ ਸਭ ਤੇ ਕਿਰਪਾ ਬਣਾ ਕੇ ਰੱਖਣ ਕਿ ਸਾਰੀ ਸੰਗਤ ਜਿਹੜੀ ਹੈ ਤੰਦਰੁਸਤ ਔਰ ਚੜ੍ਹਦੀ ਕਲਾ ਰਹੇ।
ਮਹਿਲ ਤੋਂ ਗਏ ਨੇ, ਕਾਫੀ ਟਾਈਮ ਜਦੋਂ ਸਪੈਂਡ ਕੀਤਾ, ਕੀ ਗੱਲ ਹੋਈ?
ਮਹਿਲ ਦੇ ਵਿੱਚ ਐਕਚੁਅਲੀ ਹਿਸਟਰੀ ਜਿਹੜੀ ਹੈ ਜੀ ਉਹ ਬਹੁਤ ਪਸੰਦ ਕਰਦੇ ਨੇ ਬਾਬਾ ਜੀ ਤੇ ਨਾਭਾ ਰਿਆਸਤ ਦਾ ਜਿਹੜਾ ਇਤਿਹਾਸ ਹੈ, ਮਹਾਰਾਜਾ ਹੀਰਾ ਸਿੰਘ ਜੀ, ਮਹਾਰਾਜਾ ਰਮਨ ਸਿੰਘ ਜੀ, ਸਿੱਖੀਜ਼ਮ ਨੂੰ ਲੈ ਕੇ ਜੋ ਕੰਟਰੀਬਿਊਸ਼ਨ ਹੈ ਨਾਭਾ ਰਿਆਸਤ ਦੀ, ਉਹਦੇ ਤੋਂ ਬਾਬਾ ਜੀ ਬਹੁਤ ਪ੍ਰਭਾਵਿਤ ਨੇ। ਸੋ ਮਨ ਦੇ ਵਿੱਚ ਉਹਨਾਂ ਦੇ ਤਾਂਘ ਸੀ ਕਿ ਮੈਂ ਜ਼ਰੂਰ ਹੀਰਾ ਮਹਿਲ ਨਾਭਾ ਦੀ ਹਿਸਟਰੀ ਜਿਹੜੀ ਦੇਖਣੀ ਚਾਹੁੰਦਾ। ਅੱਜ ਇਸ ਸੁਭਾਗੇ ਮੌਕੇ ਤੇ ਮੈਂ ਭਾਈ ਕਾਹਨ ਸਿੰਘ ਨਾਭਾ ਜੀ ਦਾ ਮਹਾਨ ਕੋਸ਼ ਜਿਹੜਾ ਹੈ ਜੀ ਉਹ ਵੀ ਬਾਬਾ ਜੀ ਨੂੰ ਜਿਹੜਾ ਜੀ ਭੇਂਟ ਕੀਤਾ। ਤੇ ਬਾਕੀ ਇਹ ਤਾਂ ਸੰਗਤ ਦਾ ਪਿਆਰ ਹੈ ਜੀ, ਕਿਉਂਕਿ ਜਿਨ੍ਹਾਂ ਨੂੰ ਆਪਾਂ ਮੰਨਦੇ ਹਾਂ, ਆਪਣੀ ਆਸਥਾ ਹੈ, ਤੇ ਜਦੋਂ ਆਪਾਂ ਉਹਨਾਂ ਨੂੰ ਦਿਲੋਂ ਯਾਦ ਕਰੀਏ ਤੇ ਫਿਰ ਆਪ ਹੀ ਆ ਜਾਂਦੇ ਚੱਲ ਕੇ ਜੀ। ਬੜੀ ਬੇਨਤੀ ਪ੍ਰਵਾਨ ਕੀਤੀ ਸੱਚੇ ਪਾਤਸ਼ਾਹ ਨੇ, ਬਾਬਾ ਜੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਸੰਗਤ 'ਚ ਕਿੰਨਾ ਉਤਸ਼ਾਹ ਸੀ, ਕਿੰਨਾ ਕੁ ਰਸ਼ ਸੀ?
ਮੈਂ ਕਹਿੰਦਾ ਪੁੱਛੋ ਨਾ ਕੁਝ ਜੀ, ਸੰਗਤ ਤੇ ਇੰਨਾ ਉਤਸ਼ਾਹ ਸੀਗਾ, ਸਵੇਰ ਤੋਂ ਹੀ 4 ਵਜੇ ਤੋਂ ਸੰਗਤ ਨਾਭੇ ਪਹੁੰਚਣਾ ਸ਼ੁਰੂ ਹੋ ਗਈ ਸੀਗੀ ਔਰ ਸੰਗਤ ਜਦ ਤੱਕ ਬਾਬਾ ਜੀ ਗਏ ਨਹੀਂ ਉਦੋਂ ਤੱਕ ਬੈਠੀ ਰਹੀ ਹੈ। ਕੋਈ ਆਪਣੀ ਆਪਣੀ ਤਰੀਕੇ ਨਾਲ ਕੋਈ ਹੱਥ ਜੋੜ ਰਿਹਾ, ਕੋਈ ਉਹਨਾਂ ਨੂੰ ਨਮਸਕਾਰ ਕਰ ਰਿਹਾ, ਕੋਈ ਗੀਤ ਗਾ ਰਿਹਾ, ਕੋਈ ਰੋ ਰਿਹਾ, ਕਿਸੇ ਦੇ ਅੱਖਾਂ 'ਚ ਪਾਣੀ ਹੈ ਤੇ ਕੋਈ ਆਪਣੀ ਆਪਣੀ ਭਾਵਨਾ ਨਾਲ ਜਿਹੜਾ ਉਹ ਆਪਣੀ ਆਪਣੀ ਭਗਤੀ ਜਿਹੜੀ ਹੈ ਪ੍ਰਗਟ ਕਰ ਰਿਹਾ ਸੀਗਾ। ਬਹੁਤ ਸੰਗਤ ਭਾਗਾਂ ਵਾਲੀ ਹੈ ਨਾਭਾ ਦੀ ਵੀ ਕਿ ਸੰਗਤ ਦੇ ਹਿੱਸੇ ਅੱਜ ਇਹ ਮੁਬਾਰਕ ਦਿਨ ਆਇਆ ਹੈ ਜੀ। ਸੱਚੇ ਪਾਤਸ਼ਾਹ ਕਿਰਪਾ ਕਰੇ।
मेरा तो बाबा जी का यहाँ आने के लिए बहुत बहुत शुक्रिया, उनका बहुत welcome यहाँ पे कि वो महल आए। जिस तरह से पहले के टाइम में यहाँ पे सब संत महात्मा आया करते थे, वैसी रौनकें लगी हैं अभी महल में। आप देख सकते हैं कि कितनी संगत आई है बाबा जी को देखने मिलने के लिए। तो मैं बाबा जी के बहुत शुक्रगुजार हूँ, thank you very much to him कि उन्होंने मेरा इनविटेशन माना और महल आ रहे हैं महल को देखने के लिए।
ਉਹ ਫਸਟ ਟਾਈਮ ਆ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ, ਪਹਿਲੀ ਵਾਰ ਆ ਰਹੇ ਨੇ ਇੱਥੇ ਬਾਬਾ?
हाँ जी, फर्स्ट टाइम आ रहे हैं क्योंकि बाबा जी को भी पुरानी चीज़ों का बहुत शौक है, पुरानी इमारतों का, तो उन्हें महल भी देखना है। और
बाबा जी को लेके कितना उत्साह है?
बाबा जी को लेके हम लोग तो सब बहुत खुश हैं ही हैं, बट आप बाहर उत्साह देख सकते हैं कि संगत में कितना उत्साह है जो बाबा जी को फॉलो करते हैं। और मैंने इस तरह से किसी को भी, किसी के भी फॉलोअर्स नहीं देखे हैं जिस तरह से बाबा जी के फॉलोअर्स हैं। मतलब इतना ज़्यादा बाबा जी के प्रति सबका लगाव है कि it's unbelievable. वो बाबा जी को पहले से पता था, हम बताने की ज़रूरत। और बाबा जी को फॉर्चुनेटली पूरी नाभा की हिस्ट्री के बारे में भी बताया, महाराजा रिपुदमन सिंह जी के भी बारे में बताया। और बाबा जी इस बात से बहुत खुश हैं कि हम लोग इस महल को वापस रिस्टोर कर रहे हैं। तो इसलिए मैंने बाबा जी को रिक्वेस्ट की कि आप पहले आइए देखने कि अब कैसा है और फिर साल भर बाद वापस आइएगा देखने की क्या चेंजेस आए। और बाबा जी खुद को बहुत शौक है पुरानी चीज़ों को बचाने का, पुरानी चीज़ों को रिस्टोर करने का। तो उनका कहना था कि मैं आपको ज़रूर आऊँगा और मैंने कहा प्लीज़ आप आके अपने सजेशन भी दीजिए यहाँ में और किस तरह से इसको अच्छे से रिस्टोर कर सकते। काफ़ी साल से इसमें कुछ काम नहीं हुआ था।
ਜੋ ਪ੍ਰੋਮਿਸ ਕੀਤਾ ਸੀ ਮਿਲਣੇ ਦਾ, ਅੱਜ ਮਿਲਣ ਆ ਰਹੇ ਨੇ।
बाबा जी, हाँ जी, हाँ जी, बिल्कुल।